ਇਹ ਪਾਤੜਾਂ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ ਜੀ ਬੁੱਕਸ ਦੀ ਦੁਕਾਨ ਦੇ ਉੱਤੇ। ਤੇ ਜੇਕਰ ਹੇਠਲੇ ਫਲੋਰ ਤੋਂ ਅੱਗ ਬੁਝਾਉਂਦੇ ਨੇ ਤਾਂ ਉੱਪਰਲੇ ਦੇ ਵਿੱਚ ਮੱਚ ਪੈਂਦੀ ਹੈ, ਜੇ ਉੱਪਰਲੇ ਚੋਂ ਬੁਝਾਉਂਦੇ ਨੇ ਤਾਂ ਹੇਠਲੇ 'ਚ ਮੱਚ ਪੈਂਦੀ ਹੈ। ਇਹ ਤੁਸੀਂ ਦੇਖ ਰਹੇ ਹੋ ਪਾਤੜਾਂ ਦੀ ਖਬਰ ਹੈ ਜੀ। ਪਾਤੜਾਂ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਹੈ ਤੇ ਤਿੰਨ ਫਾਇਰ ਬ੍ਰਿਗੇਡ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅੱਗ ਨੂੰ ਬੁਝਾਉਣ ਲਈ ਪੂਰੀ ਕੋਸ਼ਿਸ਼ ਹੈ, ਪੂਰੀ ਜੱਦੋ-ਜਹਿਦ ਆ ਉਹ ਕੀਤੀ ਜਾ ਰਹੀ ਹੈ। ਇਹ ਪਾਤੜਾਂ ਦੇ ਵਿੱਚ ਇਹ ਪਾਤੜਾਂ ਦੇ ਵਿੱਚ ਲੱਗੀ ਹੋਈ ਹੈ ਜੀ। ਜੇਕਰ ਉੱਪਰਲੇ ਫਲੋਰ ਤੋਂ ਬੰਦ ਕਰਦੇ ਆ ਤਾਂ ਹੇਠਾਂ ਨੂੰ ਲੱਗ ਜਾਂਦੀ ਹੈ। ਤਿੰਨੇ ਫਲੋਰ ਨੇ ਜਿਹੜੇ ਬਿਲਕੁਲ ਮੱਚ ਰਹੇ ਨੇ ਅੱਗ ਦੇ ਵਿੱਚ। ਸਾਈਡਾਂ ਦੇ ਵਿੱਚ ਵੀ ਜਿਹੜੀ ਅੱਗ ਹੈ ਉਹ ਨਿਕਲ ਚੁੱਕੀ ਹੈ। ਕਾਹਦੀ ਦੁਕਾਨ ਸੀ ਇਹ ਹੈ?
ਬੱਚਿਆਂ ਦੇ ਖਿਡੌਣੇ।
ਅੱਛਾ, ਬੱਚਿਆਂ ਦੇ ਖਿਡੌਣਿਆਂ ਤੇ। ਇਹ ਪਾਤੜਾਂ ਦੇ ਵਿੱਚ ਲੱਗੀ ਹੈ ਜੀ ਅੱਗ ਪਾਤੜਾਂ। ਤਿੰਨ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਬੱਸਾਂ ਨੇ ਉਹ ਚੱਲ ਰਹੀਆਂ ਨੇ, ਲੇਕਿਨ ਅੱਗ ਇੰਨੀ ਭਿਆਨਕ ਹੈ ਕਿ ਇਸ ਨੂੰ ਬੁਝਾਉਣ ਦੇ ਵਿੱਚ ਅਸਮਰੱਥ ਦਿਖਾਈ ਦੇ ਰਹੀਆਂ ਨੇ। ਇੱਕ ਹੋਰ ਜੋ ਚੌਥੀ ਫਾਇਰ ਬ੍ਰਿਗੇਡ ਦੀ ਜਿਹੜੀ ਬੱਸ ਹੈ ਉਹ ਪਹੁੰਚ ਚੁੱਕੀ ਹੈ ਜੀ, ਚੌਥੀ ਬੱਸ। ਨਾਲ ਦੀਆਂ ਜਿਹੜੀਆਂ ਤਿੰਨ ਚਾਰ ਦੁਕਾਨਾਂ ਨੇ ਉਹਨਾਂ ਨੂੰ ਵੀ ਬਹੁਤ ਵੱਡਾ ਖਤਰਾ ਹੈ ਜੀ, ਕਿਉਂਕਿ ਅੱਗ ਬਹੁਤ ਭਿਆਨਕ ਲੱਗੀ ਹੋਈ ਹੈ। ਚਾਰ ਫਾਇਰ ਬ੍ਰਿਗੇਡ ਬੱਸਾਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ।
ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਤੁਹਾਨੂੰ ਅੱਗ ਦੀਆਂ ਝਲਕਾਂ ਦਿਖਾ ਦਈਏ, ਆ ਦੇਖੋ ਤਿੰਨੇ ਫਲੋਰਾਂ ਦੇ ਵਿੱਚ ਜਿਹੜੀ ਅੱਗ ਹੈ। ਇਹ ਪਾਤੜਾਂ ਦੀ ਖਬਰ ਹੈ ਜੀ। ਪਾਤੜਾਂ ਦੇ ਵਿੱਚ ਆ ਦੇਖੋ ਅੱਗ, ਅੱਗ ਤੇ ਕੰਟਰੋਲ ਪਾਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਏ। ਕਹਿੰਦੇ ਛੱਤਾਂ ਡਿੱਗਣ ਦਾ ਵੀ ਬਹੁਤ ਵੱਡਾ ਖਤਰਾ ਹੈ। ਜਿਹੜੀ ਨਾਲ ਦੀਆਂ ਦੁਕਾਨਾਂ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਸ ਅੱਗ ਨੇ ਪ੍ਰਭਾਵਿਤ ਕੀਤਾ ਹੈ। ਪੰਜਵੀਂ ਜਿਹੜੀ ਪੰਜਵੀਂ ਜਿਹੜੀ ਹੈ ਪੰਜਵੀਂ ਫਾਇਰ ਬ੍ਰਿਗੇਡ ਦੀ ਜਿਹੜੀ ਬੱਸ ਹੈ ਉਹ ਵੀ ਪਹੁੰਚ ਚੁੱਕੀ ਹੈ। ਚਾਰ ਪਹਿਲਾਂ ਸੀ ਤੇ ਪੰਜਵੀਂ ਬੱਸ ਹੈ ਜਿਹੜੀ ਫਾਇਰ ਬ੍ਰਿਗੇਡ ਦੀ ਉਹ ਪਹੁੰਚ ਚੁੱਕੀ ਹੈ। ਕੁਛ ਨਹੀਂ ਹੋਇਆ। ਪੰਜਵੀਂ ਫਾਇਰ ਬ੍ਰਿਗੇਡ ਦੀ ਜਿਹੜੀ ਬੱਸ ਹੈ ਉਹ ਵੀ ਪਹੁੰਚ ਚੁੱਕੀ ਹੈ ਜੀ। ਪੰਜ ਫਾਇਰ ਬ੍ਰਿਗੇਡ ਬੱਸਾਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ ਇਸ ਅੱਗ ਨੂੰ ਕਾਬੂ ਪਾਉਣ ਲਈ। ਅੱਗ ਇੰਨੀ ਭਿਆਨਕ ਹੈ ਕਿ ਅੰਦਾਜ਼ੇ ਤੋਂ ਸਭ ਕੁਝ ਬਾਹਰ ਹੈ। ਚਾਰੇ ਪਾਸੇ ਪਾਣੀ ਹੀ ਪਾਣੀ ਹੈ ਜਿਹੜਾ। ਇਹ ਪਾਤੜਾਂ ਦੀ ਜਿਹੜੀ ਖਬਰ ਹੈ ਜੀ, ਬਹੁਤ ਦੁਖਦਾਈ ਖਬਰ ਕਹਿ ਸਕਦੇ ਹਾਂ, ਬਹੁਤ ਵੱਡੇ ਨੁਕਸਾਨ ਦੀ ਖਬਰ ਕਹਿ ਸਕਦੇ ਹਾਂ। ਚਾਰ ਬੱਸਾਂ ਨੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚ ਚੁੱਕੀਆਂ ਨੇ। ਲਾਈਵ ਕਰ, ਲਾਈਵ ਸਿੱਧਾ ਕਰਕੇ ਕੈਮਰਾ। ਹੁਣ ਕਿਤੇ ਨਾ ਕਿਤੇ ਅੱਗ ਨੂੰ ਕੰਟਰੋਲ ਪਾਇਆ ਜਾ ਸਕਦਾ ਹੈ ਕਿਉਂਕਿ ਪ੍ਰੋਪਰ ਪ੍ਰਬੰਧ ਹੈ ਜਿਹੜਾ ਉਹ ਹੋ ਚੁੱਕਿਆ ਹੈ। ਪਹਿਲਾਂ ਦੋ ਬੱਸਾਂ ਨੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਚੱਲ ਰਹੀਆਂ ਸੀ ਤੇ ਹੁਣ ਚਾਰ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ। ਇੱਕ, ਦੋ, ਤਿੰਨ, ਚਾਰ। ਇਹ ਪਾਤੜਾਂ ਦੇ ਵਿੱਚ ਹੈ ਜੀ। ਚਾਰ ਬੱਸਾਂ ਨੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਪਹੁੰਚ ਚੁੱਕੀਆਂ ਨੇ। ਬਹੁਤ ਭਿਆਨਕ ਜਿਹੜੀ ਅੱਗ ਹੈ ਉਹ ਲੱਗੀ ਹੋਈ ਹੈ।
ਇਸ ਅੱਗ ਦੇ ਵਿੱਚ ਸਾਹ ਲੈਣਾ ਵੀ ਬਹੁਤ ਮੁਸ਼ਕਲ ਹੈ ਜੀ। ਅੰਦਰ ਕੋਈ ਜਾਨੀ ਮਾਲੀ ਨੁਕਸਾਨ ਮਾਲੀ ਨੁਕਸਾਨ ਤਾਂ ਹੋਇਆ, ਸੋਰੀ, ਕੋਈ ਜਾਨੀ ਨੁਕਸਾਨ ਨਾ ਹੋਵੇ ਉਹ ਅਜੇ ਦੇਖ ਰਹੇ ਹਾਂ, ਜਾਂ ਸ਼ਾਇਦ ਰਾਤ ਦੀ ਲੱਗੀ ਹੋਈ ਅੱਗ, ਅਜੇ ਕੁਝ ਵੀ ਹੈ ਜਿਹੜਾ ਪ੍ਰੋਪਰ ਤੌਰ ਤੇ ਆਪਾਂ ਨੂੰ ਪਤਾ ਨਹੀਂ। ਸਿਰਫ ਜਿਹੜੀ ਵੀਡੀਓ ਹੈ ਉਹ ਆਪ ਸਭ ਨਾਲ ਸਾਂਝਾ ਕਰ ਰਹੇ ਹਾਂ ਕਿ ਦੇਖੋ ਕਿਸ ਤਰ੍ਹਾਂ ਅੱਗ ਹੈ ਜਿਹੜੀ ਉਹ ਬੁਝਾਈ ਜਾ ਰਹੀ ਹੈ।
ਛੇ ਵਰਗੇ ਵੀਹ ਮਿੰਟ ਦੇ ਉਹਨੇ ਕਿਹਾ।
ਕਰੋੜਾਂ ਦਾ ਸਮਾਨ ਜਿਹੜਾ ਕਹਿ ਸਕਦੇ ਹਾਂ ਕਿ ਅਣਗਿਣਤ ਪੈਸੇ ਦਾ ਕਮਾ ਸਮਾਨ ਹੈ ਜਿਹੜਾ ਉਹ ਬਿਲਕੁਲ ਜਲ ਕੇ ਖਾਕ ਹੋ ਚੁੱਕਿਆ ਤੇ ਅੱਗ ਤੇ ਕੰਟਰੋਲ ਹੈ ਜਿਹੜਾ ਉਹ ਪਾਉਣਾ ਬਹੁਤ ਮੁਸ਼ਕਲ ਹੋਇਆ ਹੋਇਆ ਹੈ, ਕਿਉਂਕਿ ਤਿੰਨ ਬੱਸਾਂ ਨੇ ਜਿਹੜੀਆਂ ਚੱਲ ਰਹੀਆਂ ਨੇ, ਅੱਗ ਹੈ ਜਿਹੜੀ ਉਹ ਨਾਲ ਦੀਆਂ ਦੁਕਾਨਾਂ ਦੇ ਵਿੱਚ ਵੜਦੀ ਜਾ ਰਹੀ ਹੈ। ਸਮਾਨ ਹੈ ਜੋ ਸਾਰਾ ਉਹ ਪਲਾਸਟਿਕ ਦਾ ਜਾਂ ਫਿਰ ਗੱਤਾ ਜਾਂ ਫਿਰ ਕਾਪੀਆਂ ਕਿਤਾਬਾਂ ਸੀ, ਜਿਸ ਕਰਕੇ ਅੱਗ ਤੇ ਕੰਟਰੋਲ ਪਾਉਣਾ ਬਹੁਤ ਮੁਸ਼ਕਿਲ ਹੋਇਆ ਪਿਆ ਹੈ।
ਅੱਗੇ ਖੜਾ ਕਰਨਾ ਵੀਰੇ।
ਬਹੁਤ ਡੂੰਘੀ ਦੁਕਾਨ ਹੈ ਇਹ। ਚਾਰ ਬੱਸਾਂ ਨੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਆਈਆਂ ਹੋਈਆਂ ਨੇ ਤੇ ਅੱਗ ਨੂੰ ਬੁਝਾਉਣ ਦੀ ਜਿਹੜੀ ਵੱਡੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਜੀ। ਇੱਕ ਹੋਰ ਜਿਹੜੀ ਫਾਇਰ ਬ੍ਰਿਗੇਡ ਹੈ ਉਹ ਆ ਰਹੀ ਹੈ।
ਅੱਗ ਤੇ ਕਿਤੇ ਨਾ ਕਿਤੇ ਕੰਟਰੋਲ ਪਾ ਲਿਆ ਗਿਆ ਹੈ ਬਹੁਤ ਜ਼ਿਆਦਾ। ਹੁਣ ਅੱਗ ਤੇ ਕੰਟਰੋਲ ਪਾ ਲਿਆ ਗਿਆ ਹੈ ਜੀ, ਬਹੁਤ ਵੱਡੇ ਪੱਧਰ ਤੇ ਜਿਹੜਾ ਕੰਟਰੋਲ ਹੈ ਉਹ ਪਾ ਲਿਆ ਗਿਆ। ਪਹਿਲਾਂ ਬਹੁਤ ਜ਼ਿਆਦਾ ਮੁਸ਼ਕਲ ਲੱਗ ਰਹੀ ਸੀ।
ਇਹ ਮਸਲਾ।